ਦੋਸਤੋ, ਆਹ ਗਰੀਬ ਪਰਿਵਾਰ ਨੇ ਨਾ ਲੋਨ ਲੈਤਾ ਸੀ ਬਜਾਜ ਵਾਲਿਆਂ ਤੋਂ। ਸਾਰੀਆਂ ਕਿਸ਼ਤਾਂ ਇਸ ਕੁੜੀ ਨੇ ਪੂਰੀਆਂ ਕਰਤੀਆਂ ਸੀਗੀਆਂ ਤੇ ਬਾਅਦ 'ਚ ਕਹਿੰਦੇ ਬਜਾਜ ਵਾਲੇ ਕਹਿੰਦੇ ਕਿਸ਼ਤਾਂ ਭਰੋ। ਇਸ ਔਰਤ ਦੇ ਤੁਹਾਨੂੰ ਇਹ ਵਿਚਾਰ ਸੁਣਾਉਂਦੇ ਹਾਂ, ਕੀ ਕਹਿੰਦੀ ਹੈ।
ਹੈਲੋ, ਸੁਣੋ, 2 ਸਾਲ ਹੋ ਗਿਆ, ਬਜਾਜ ਵਾਲਾ ਮੇਰਾ ਪੀਸਾ ਖਾਣ ਲਾ ਰਿਹਾ ਬਿਨਾ ਮਤਲਬ का। ऑफिस वाला देखो, 2 साल हो गया मेरा लोन क्लोज होया, पीसा मैं दे दिया। सब मेरी मदद करो, मैं कोर्ट में केस लगाऊंगा, नहीं तो मैं बदला आगे मरूंगा।
ਦੋਸਤੋ, ਇਹ ਕੁੜੀ ਕਹਿੰਦੀ ਹੈ ਵੀ 2 ਸਾਲ ਹੋ ਗਏ ਮੇਰੇ ਲੋਨ ਪੂਰੇ ਹੋਏ ਨੂੰ, ਫਿਰ ਵੀ ਦੇਖੋ ਬਜਾਜ ਵਾਲੇ ਮੈਨੂੰ ਕਹਿੰਦੇ ਵੀ ਕਿਸ਼ਤਾਂ ਭਰੋ। ਇਹ ਜਿਹੜਾ ਥੋੜ੍ਹਾ ਜਿਹਾ ਧੱਕਾ ਚੱਲ ਰਿਹਾ ਨਾ। ਇਸ ਪਰਿਵਾਰ ਨੇ ਨਾ ਮਜਬੂਰੀ ਦੀ ਖਾਤਰ ਲੈਤਾ ਸੀਗਾ ਲੋਨ, ਦੇਖੋ ਕਿੰਨਾ ਪਛਤਾਉਣਾ ਪੈ ਗਿਆ ਯਾਰ। ਕੀ ਕਹਿਣਾ ਚਾਹੋਗੇ ਤੁਸੀਂ ਇਸ ਵੀਡੀਓ ਬਾਰੇ, ਦੱਸਿਓ ਜ਼ਰੂਰ ਕਮੈਂਟ ਕਰਕੇ। ਆਹ ਰਿਸ਼ਤੇਦਾਰ ਸਾਰੇ ਇਕੱਠੇ ਹੋ ਕੇ ਮਗਰ ਖੜ੍ਹ ਜਾਂਦੇ ਆ ਤੇ ਕੁਝ ਰਿਸ਼ਤੇਦਾਰ ਨਾ ਨੱਚ ਰਹੇ ਹੁੰਦੇ ਆ ਤੇ ਕੁੜੀ ਦਾ ਹੱਥ ਫੜ ਕੇ ਨਾਲ ਨਚਾਉਣ ਲਾ ਲੈਂਦੇ ਆ। ਸੱਚੀ ਯਾਰ, ਫਿਰ ਆਹ ਹੁੰਦਾ ਸ਼ੌਂਕ ਤਾਂ ਨੱਚਣ ਦਾ। ਲਾੜਾ ਵੀ ਐਂ ਦੇਖੋ ਕਿਵੇਂ ਬਈ ਹੈਰਾਨ ਹੋ ਕੇ ਝਾਕਣ ਲੱਗ ਗਿਆ ਬਈ ਅਸਲੀ ਤਾਂ ਇਹੀ ਨੱਚਦੀ ਹੈ। ਦੋਸਤੋ, ਸ਼ੌਂਕ ਤੋਂ ਬਗੈਰ ਤਾਂ ਨੱਚਿਆ ਵੀ ਨਹੀਂ ਜਾਂਦਾ। ਜਿਹਨੇ ਨੱਚਣਾ ਨਹੀਂ ਹੁੰਦਾ ਨਾ, ਉਹਨੂੰ ਤਾਂ ਸੰਗ ਜਿਹੀ ਲੱਗਦੀ ਹੈ। ਤੇ ਲਾੜਾ ਤਾਂ ਹੈਰਾਨ ਹੋ ਕੇ ਨਾ ਫਿਰ ਆਪਣੇ ਘਰ ਵਾਲੀ ਨੂੰ ਉੱਥੇ ਫੜ ਕੇ ਲੈ ਗਿਆ ਵੀ ਤੁਸੀਂ ਨੱਚ ਲਓ। ਕੀ।